ਸਾਰਿਆਂ ਨੂੰ ਆਪਾਂ ਖੜੇ ਹਾਂ ਕਿ ਲੌਂਗੋਵਾਲ ਬੱਕਰਾ ਮੰਡੀ ਤੇ ਇੱਕ ਜ਼ਰੂਰੀ ਸੂਚਨਾ ਹੈ ਸੂਚਨਾ ਵੀ ਇੰਨੀ ਕੁ ਜ਼ਰੂਰੀ ਆ ਵੀ ਆਪਣੇ ਕੱਲੇ ਨਾਲ ਨਹੀਂ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੇ ਸਮੇਂ ਦੇ ਵਿੱਚ ਕੀ ਦੇ ਨਾਲ ਹੋ ਜੇ ਠੀਕ ਹੈ ਇਹਦੇ ਵਿੱਚ ਦੁੱਖ ਦਾ ਵੀ ਖਬਰ ਵੀ ਹੈ ਤੇ ਇੱਕ ਸੁਨੇਹਾ ਵੀ ਹੈ ਇਹ ਖਬਰ ਇਹ ਹੈ ਕਿ ਵੀ ਆਪਾਂ ਸਾਰੇ ਹੀ ਜਾਣਦੇ ਆ ਆਪ ਵੀ ਵੀਡੀਓ ਦੇਖੀਆਂ ਨੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਚੈਨਲ ਖੜੇ ਆ ਕਿਉਂਕਿ ਬੱਕਰੀ ਪਾਲਣ ਨਾਲ ਜੁੜੇ ਹੋਏ ਚੈਨਲ ਨੇ ਇਹਨਾਂ ਤੋਂ ਤੁਸੀਂ ਵੀਡੀਓ ਦੇਖ ਦਿਓ ਆ ਤੁਹਾਨੂੰ ਕਿੰਨੀਆਂ ਵੀਡੀਓ ਮਿਲਦੀਆਂ ਨੇ ਜਿਹੜਾ ਨਵਾਂ ਨਵਾਂ ਇਹ ਕਾਰਡ ਹੋ ਕੇ ਹਟਿਆ ਰਾਜੀ ਢਿੜਬੇ ਦੇ ਨਾਲ ਠੀਕ ਹੈ ਜਿਸ ਤਰ੍ਹਾਂ ਅੱਜ ਜਿਹੜਾ 1 ਮਹੀਨਾ ਲਗਭਗ 1 ਮਹੀਨਾ ਪੂਰਾ ਤੁਸੀਂ ਧਿਆਨ ਰੱਖਣਾ ਹੈ 1 ਮਹੀਨੇ ਦੇ ਵਿੱਚ ਅੱਜ ਕੱਲ ਜਿਹੜੇ ਕਿਸਾਨ ਵੀਰ ਨੇ ਉਹ ਆਪਣੇ ਆਪਣੀ ਦੀ ਲਈ ਯੂਰੀਆ ਖੇੜਾਂ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਰੱਖ ਦਿੰਦੇ ਆ ਠੀਕ ਹੈ ਜਾਂ ਤਾਂ ਕਿਸਾਨ ਵੀਰਾਂ ਦੀ ਸਾਰੇ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਅਗਲੇ ਨੇ ਆਪਣਾ ਕੰਮ ਕਰਦਾ ਸਹੀ ਗੱਲ ਹੈ ਪਰ ਬੱਕਰੀ ਅਰੇ ਜਿਹਨੇ ਬੱਕਰੀ ਪਾਲ ਕਬੀਰ ਨੇ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਵੀ ਹਰ ਇੱਕ ਖੇੜ ਤੇ ਤੁਸੀਂ ਪਿੱਛੇ ਰਹਿ ਜਾਣੇ ਹੋ ਤੁਹਾਡਾ ਮਾਲ ਅੱਗੇ ਰੰਗ ਕੇ ਪਾਣੀ ਪੀਂਦਾ ਕਿਉਂਕਿ ਮੌਸਮ ਇੰਨਾ ਰੁੱਖਾ ਹੈਗਾ ਜਾਨਵਰ ਤੇ ਆਏ ਹੁੰਦੇ ਨੇ ਉਹਨਾਂ ਨੂੰ ਹਾਂ ਵੀ ਆਪਦੇ ਦੇ ਮੂਹਰੇ ਰਹੋ ਠੀਕ ਆ ਆਪਦੇ ਮਾਲ ਦੇ ਮੂਹਰੇ ਰਹੋ ਜੂਰੀਆ ਵਾਲਾ ਪਾਣੀ ਪੀ ਕੇ ਅੱਜ ਰਾਜੂ ਬਾਈ ਦਾ ਘੱਟੋ ਘੱਟ ਮੰਨ ਕੇ ਚਲੋ ਵੀ ਬਾੜਾ ਤਾਂ ਨਹੀਂ ਜੇ ਸਿੰਪਲ ਜਿਹਾ ਵੀ ਲਈਏ 2.3 ਲੱਖ ਰੁਪਏ ਦਾ ਤੂੰ ਹੈਗਾ ਨੁਕਸਾਨ ਹਾਂਜੀ ਹਾਂਜੀ ਰਾਮ 3 ਲੱਖ ਰੁਪਏ ਤੋਂ ਉੱਪਰ ਉੱਪਰ ਨੁਕਸਾਨ ਜਿਹੜਾ ਆਪਾਂ ਦੇਖਿਆ ਜਾਵੇ ਇਹਨਾਂ ਦੀਆਂ 20 22 ਜਿਹੜੀਆਂ ਭੇਡਾਂ ਸ਼ੀਬਾ ਉਹ ਮਰ ਚੁੱਕੀਆਂ ਨੇ ਵਧੀਆ ਕੁਸ਼ਤਾਂ ਇਹਦੇ ਵਿੱਚ ਲੋਡਡ ਪੋਜੀਸ਼ਨ ਸੀਗੀਆਂ ਜਿਹੜੀਆਂ ਸੂਣ ਵਾਲੀਆਂ ਸੀਗੀਆਂ ਦੋ ਸੂਈਆਂ ਤਾਜ਼ੀਆਂ ਦੋ ਤਾਜ਼ੀਆਂ ਸੂਈਆਂ ਕੁਝ ਬੱਚੇ ਤੇ ਬੜੇ ਤੜਫ ਕੇ ਮਰੇ ਦੇਖੋ ਪੈਸੇ ਦਾ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋਈ ਬੱਕਰੀ ਪਾਲਣ ਦੇ ਲੈਣ ਵਿੱਚ ਪਸ਼ੂ ਵੀ ਇੱਕ పాਪ ਦੇ ਇੱਕ ਯਾਨੀ ਕਿ ਤਰ੍ਹਾਂ ਪਾਪ ਹੋ ਗਿਆ ਜਾਉਂਦੇ ਜੀ ਮੌਕੇ ਦੇ ਅੱਖਾਂ ਦੇ ਸਾਹਮਣੇ ਕਿਸਾਨ ਦੇ ਐਡਾ ਵੱਡਾ ਨੁਕਸਾਨ ਹੋਣਾ ਜਿਹੜਾ ਰਾਜੂ ਬਾਈ ਦਾ ਦਿਲ ਤਕੜਾ ਹੈ ਠੀਕ ਹੈ ਜਿਹੜਾ ਚੱਲ ਗਿਆ ਇਹ ਕਿਸੇ ਨਾਲ ਵੀ ਹੋ ਸਕਦਾ ਬਹੁਤ ਹਰ ਸਾਲ ਇਹ ਹੁੰਦਾ ਹੈ ਠੀਕ ਹੈ ਅਸੀਂ ਸਾਰੀ ਟੀਮ ਤਰਸੇਮ ਬਾਈ ਉਰੀ ਸਦੀਕ ਬਾਈ ਸਾਰੀ ਜਿੰਨੇ ਵੀ ਸੱਜਣ ਖੜੇ ਆ ਚੈਨਲ ਵਾਲਿਆਂ ਦਾ ਵੀ ਇਹ ਬਹੁਤ ਵੱਡਾ ਸਹਿਯੋਗ ਹੈ ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੂਜਾ ਇੰਨਾ ਵੀ ਇਹ ਰਾਜੂ ਬਾਈ ਦੀ ਤੁਸੀਂ ਜਿੰਨੀ ਵੀ ਹੋ ਸਕਦੀ ਹੈ 100 150 50 500 ਜਿੰਨੇ ਵੀ ਵੀਰ ਕੋਈ ਬਾਹਰੇ ਬੈਠੇ ਆ ਮੈਂ ਇੱਕ ਗੱਲ ਚੈਨਲ ਦੇ ਸਾਹਮਣੇ ਕਹਿਣੀ ਚਾਹਨਾ ਰਾਜੂ ਬਾਈ ਨੂੰ ਗਾਲਾਂ ਵੀ ਬਹੁਤ ਕੱਢ ਜਾਂਦੇ ਨੇ ਇਹ ਜੀ ਠੱਗ ਆ ਜੀ ਇਹ ਫਲਾਨਾ ਚਾਹ ਰਾਜੂ ਬਹੁਤ ਕੁਝ ਕਹਿੰਦੇ ਔਰ ਇਹ ਚੀਜ਼ ਨਾ ਕਦੇ ਕਿਸੇ ਦੇ ਨਾਲ ਵਰਤ ਕੇ ਦੇਖੋ ਕੀ ਪਤਾ ਉਹਦਾ ਕਿਵੇਂ ਉਹ ਕਿੰਨੀ ਮਿਹਨਤ ਨਾਲ ਕੰਮ ਕਰਦਾ ਆਪਦੀ ਮਿਹਨਤ ਲੈਂਦਾ ਆ ਜੋ ਮਿਹਨਤ ਲੈਂਦਾ ਕੰਮ ਕਰਦਾ ਤਾਂ ਜੇ ਕੋਈ ਦਬਾਤ ਹੈ ਉਹ ਅਗਲਾ ਨਹੀਂ ਸਾਂਭਦਾ ਤਾਂ ਨੁਕਸਾਨ ਵੀ ਹੋ ਜਾਂਦਾ ਉਹ ਸਾਰਾ ਕੁਝ ਸਾਰੇ ਰਾਜੂ ਦੇ ਨਹੀਂ ਹੈਗਾ ਤੁਸੀਂ ਵੱਤ ਤੋਂ ਵੱਧ ਰਾਜੂ ਬਾਈ ਦੀ ਮਦਦ ਕਰੋ ਬਹੁਤ ਭਾਰੀ ਨੁਕਸਾਨ ਹੋ ਚੁੱਕਿਆ ਜਿੰਨਾ ਵੀ ਸ਼ਰਦਾ ਦੇ ਮੁਤਾਬਕ ਰਸੇਮ ਬਾਈ ਨੂੰ ਮੈਂ ਬੇਨਤੀ ਕਰਦਾ صدیق ਬਾਈ ਨੂੰ ਇਹ ਵੀ ਬੇਨਤੀ ਕਰਨਗੇ ਕਿ ਕੋਈ ਖਾਤਾ ਨੰਬਰ ਕੋਈ ਕਿਨਾਂ ਦਾ ਅਕਾਊਂਟ ਨੰਬਰ ਜੋ ਵੀ ਹੈ ਉਹ ਦੇ ਦੇਣਗੇ ਹੱਥ ਜੋੜ ਕੇ ਬੇਨਤੀ ਹੈ ਸਾਰੀ ਟੀਮ ਤਾਂ ਯਾਰ ਇਹਨੂੰ ਪਤਾ ਜੀ ਮੁੰਡੇ ਦੇ ਜਿੰਨੀ ਸ਼ਰਦਾ ਉੰਨੀ ਮਦਦ ਕਰੋ ਠੀਕ ਕਰ ਲੀ। ਡਾਕਟਰ ਜੀ ਆਪਾਂ ਤਾਂ ਲੋਕਾਂ ਦੇ ਨਾਲ ਖੜੇ ਆਂ ਗਾਲਾਂ ਦੇਣ ਨਾ ਦੇਣ ਆਪਾਂ ਖੜੇ ਆਂ ਮੰਡੀਆਂ ਛੱਡ ਕੇ ਨਹੀਂ ਭੱਜੇ। ਉਹ ਤਾਂ ਕੋ ਭੱਜ ਵੀ ਗਿਆ। ਤੇਰਾ ਡਾਕਟਰ ਜੀ ਪੰਜਾਬੀ ਵੀਰਾਂ ਦੀ ਇਹ ਇੱਕ ਖਾਸੀਅਤ ਹੈ ਵੀ ਦੁੱਖੋ-ਕੁਦੇ ਵਿੱਚ ਜ਼ਰੂਰ ਖੜਦੇ ਆ। ਰਾਜੂ ਨਾਲ ਹੋਰ ਕੁਝ ਵੀ ਆ ਤੁਹਾਡਾ ਕੋਈ ਪਰ ਇਹ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਰਾਜੂ ਦਾ ਜ਼ਰੂਰ ਸਾਥ ਦਿਓ। ਠੀਕ ਹੈ। ਰਾਜੂ ਕਿੰਨਾ ਕੁ ਨੁਕਸਾਨ ਹੋ ਗਿਆ? ਮੇਰੇ ਸ਼ਬਦਾਂ ਦੇ ਵਿੱਚ ਦੱਸ। ਪਿਆਰੀ ਤੋਂ ਭੇਡਾਂ ਲੈ ਆਤੀ ਜੀ ਹਾਲੀ ਅਲਵਰਖ ਤੋਂ। ਹਾਜੇ ਵਿਚਾਰਦੇ ਉਹਦੇ ਪੈਸੇ ਆਪਾਂ ਨੇ ਦੇਣੇ ਆ 2.5 ਲੱਖ ਰੁਪਇਆ ਠੀਕ ਹੈ ਜੀ ਧਾਰਮੇ ਭੇਡਾਂ ਲੈ ਆ ਤੇ ਹੁਣ ਨਮਾਣੀ ਕਾਰ ਸੀਦਾ ਕਰਾਰ ਹੈ ਆਗੇ ਮਹੀਨਾ ਚ ਰਹਿ ਗਿਆ ਹਾਂ ਉਹਦੇ ਤਾਂ ਆਪਾਂ ਦੇਵਾਂਗੇ ਉਹਦਾ ਕੀ ਕਸੂਰ ਹੈ ਉਹਦਾ ਕੋਈ ਨਹੀਂ ਆਵਣਾ ਪ੍ਰੀ ਭੇਡਾਂ ਲੈ ਤੇ ਤੁਸੀਂ ਉਹਨਾਂ ਨੂੰ ਛੱਡਦੇ ਛੱਡਦੇ ਮਾੜੇ ਮੋਟੇ ਛੱਡਦੇ ਜੀ ਚਲੋ ਜੀ ਆਲਾ ਛੱਡੇ ਨਾ ਛੱਡੇ ਬਾਕੀ ਜੀ ਤੁਸੀ ਹੈ ਤੇ ਬਾਕੀ ਆਪਾਂ ਸਦਾ ਲਈ ਮਾੜੇ ਖੜੇ ਚੰਗੇ ਖੜੇ ਜਿੱਦੇ ਦੀਆਂ ਮੰਡੀਆਂ ਲੱਗੀਆਂ ਨੇ ਮੇਰੇ ਪਾਈਆਂ ਨੇ ਲਾਈਆਂ ਨੇ ਅਸੀਂ ਪਬਲਿਕ ਦੇ ਨਾਲ ਖੜੇ ਆ ਸਤੋਂ ਮਾੜਾ ਹੋਇਆ ਸਤੋਂ ਚੰਗਾ ਆ ਸਾਨੂੰ ਗਾਲਾਂ ਕੱਢੀਆਂ ਲੋਕਾਂ ਨੇ ਨਾ ਕੱਢੀਆਂ ਅਸੀਂ ਸਿਰ ਚੱਕ ਕੇ ਅਗਲੇ ਨੂੰ ਮੋੜ ਕੇ ਜਵਾਬ ਨਹੀਂ ਦਿੱਤਾ ਇੱਕ ਰਾਜੂ ਇੱਕ ਗੱਲ ਵਿੱਚ ਹੈ ਤੇਰੀ ਕਿਉਂਕਿ ਆਪਣੇ ਕਿਸਾਨਾਂ ਦੀਆਂ ਮੈਂ ਵੀ ਇੱਕ ਕਿਸਾਨ ਆ ਆਪਣੇ ਕਿਸਾਨਾਂ ਦੀਆਂ ਕਿੰਨੀਆਂ ਕਣਕਾਂ ਝੁਰਸੀਆਂ ਕਣਕਾਂ ਮੱਚੀਆਂ ਹਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਤਾਂ ਉਹਦੇ ਵਿੱਚ ਕੀ ਹੋਇਆ ਸਾਰੇ ਕਿਸਾਨਾਂ ਨੇ ਇਕੱਠੇ ਹੋ ਕੇ ਉਹ ਕਿਸਾਨਾਂ ਦੀ ਮਦਦ ਕੀਤੀ ਤਾਂ ਹੁਣ ਮੈਂ ਬੱਕਰੀ ਪਾਲਕਾਂ ਨੂੰ ਅਪੀਲ ਕਰੂੰਗਾ ਵੀ ਆਪਣੇ ਆਪਣੀ ਟੀਮ ਆ ਆਪਣਾ ਬੱਕਰੀ ਪਾਲਕ ਹੈ ਠੀਕ ਆ ਇਹਦੀ ਵੀ ਇੱਕ ਤਰ੍ਹਾਂ ਦੀ ਕਣਕ ਜਾਂ ਫਸਲ ਹੀ ਮੱਚ ਚੁੱਕੀ ਆ ਆਪਾਂ ਵੀ ਸਾਰੇ ਬੱਕਰੀ ਪਾਲਕ ਜਿੰਨਾਂ ਕੋ ਹੋ ਸਕਦਾ ਹੈ ਇਹਦੀ ਮਦਦ ਕਰੀ ਠੀਕ ਹੈ ਜੀ ਬਾਕੀ ਗੱਲ ਹੋਰ ਵੀ ਮੈਂ ਕਹੇ ਬਣਾ ਨਹੀਂ ਰਹਿੰਦਾ ਜੇ ਕਿਸੇ ਤਾਕੜੇ ਦਾ ਕੁੱਤਾ ਮਰ ਜੇ ਨਾ ਤਾਂ ਮੰਤਰੀ ਜਿੰਨੇ ਨੇ ਸਾਰੀਆਂ ਸਰਕਾਰਾਂ ਕਾਂਗਰਸ ਵੀ ਕਾਲੀ ਵੀ ਸਾਡੀ ਆਮ ਆਦਮੀ ਪਾਰਟੀ ਵੀ ਉਧੇ ਬੈਠਣ ਜਾਣਗੇ ਹਾਂ ਅੱਜ ਮੇਰੀਆਂ ਭੇਡਾਂ ਮਰੀਆਂ ਨੇ ਮੇਰੀ ਇੱਕ ਨੇ ਸਾਰ ਨਹੀਂ ਪੁੱਛੀ ਕਿਸੇ ਸਰਕਾਰ ਵਾਲੇ ਨੇ ਜੇ ਸਾਡੇ ਜ਼ਿਮੀਂਦਾਰ ਭਾਈ ਉੱਤੇ ਇਕੱਠੇ ਹੋ ਕੇ ਭੱਜ ਜੰਦੇ ਨਾ ਇਹਨਾਂ ਦੇ ਨਾਂ ਸੱਚ ਦਾ ਮਾਜੰਦਾ ਮੈਂ ਕਿਉਂਕਿ ਗਰੀਬ ਕੁਝ ਕਰ ਨਹੀਂ ਸਕਦਾ ਮੇਰਾ ਤਾਬਾ ਤਾਂ ਮੇਰੇ ਭਾਈ ਜਿਹੜੇ ਸੋਟੀ ਦੇ ਸੀਰੀ ਨੇ ਬੱਕਰੀ ਪਾਲਣ ਧੰਦੇ ਵਾਲੇ ਇੰਨਾ ਤੱਕਿਆ ਹੈ ਜੇ ਸ਼ੇਰਾਂ ਤੱਕ ਵੀ ਇਹੀ ਮੇਰੀ ਮਦਦ ਕਰਨਗੇ ਪੰਜ ਨਾਲ 10 ਨਾਲ ਕਰਨ ਨਾ ਵੀ ਕਰਨ ਤਾਂ ਵੀ ਮੈਂ ਉੱਈਆ ਅਪਾਉ ਕਿਹਾ ਬੱਕਰੀ ਮਾਮਾ ਦੇ ਮਾਝ ਦੀ ਬੱਕਰੀ ਵੜਲੇ ਨਾ ਜੀ ਨਾ ਤੈਂ ਦੇਤੀ ਮੈਂ ਫੜ ਲਈ ਆਪਣਾ ਮੇਨ ਕਿੱਤਾ ਵੀ ਇਹ ਵੋਟਾਂ ਵਕਤ ਤਾਂ ਆ ਖੜਦੇ ਨਹੀਂ ਵੀ ਰਾਜੂ ਭਾਈ ਵੋਟਾਂ ਪਵਾਓ ਹਾਂ ਜੀ ਪਾਵਾਂਗੇ ਅਸੀਂ ਦੱਸਦੇ ਕਹਿੰਦੇ ਪਾਵਾਂਗੇ ਸੱਤੋ ਕੁਟਕੇ ਵੋਟਾਂ ਪਾਉਣ ਵਾਲਾ ਕੰਮ ਹੋ ਗਿਆ ਕੰਮ ਦੇਣ ਦਾ ਸਾਨੂੰ ਕੰਮ ਨਹੀਂ ਹੈ ਸਰਕਾਰਾਂ ਦਿੰਦੀਆਂ ਕਿਸੇ ਨੇ ਮੇਰੀ ਜਾਤ ਨਹੀਂ ਪੁੱਛੀ ਆਕੇ ਸਰਕਾਰ ਵਾਲੇ ਨੇ ਕੌਣ ਖੜਿਆ ਮੇਰੇ ਨਾਲ ਦਿਖਦੇ ਟਾਈਮ 'ਚ ਬਲਵਿੰਦਰ ਸਿੰਘ ਮਾਨ ਤੇ ਆ ਬਾਈ ਜੰਦੀ ਜਗਦੀਪ ਰੰਧਾਵਾ ਜੀ ਤੇ ਆ ਬਾਈ ਹੁਰੀ ਮਿੱਠੂ ਹੁਰੀ ਤਰਸੀਮ ਉਹਨਾਂ ਨੇ ਉੱਦੀ ਮੈਨੂੰ ਫੋਨ ਮਾਰਿਆ ਜਦ 10 ਮਿੰਟ ਦੇ ਵਿੱਚ ਇਹ ਘਟਨਾ ਹੋਈ ਚਾਹਨਕ ਸਾਡੇ ਪਸ਼ੂ ਮਰੇ ਮੈਂ ਮਲੋਟਰ ਨੂੰ ਬੱਕਰੀਆਂ ਲੱਦੀ ਜਾਂਦਾ ਸੀ ਘਰੋਂ ਲੱਤੀਆਂ ਦੀਆਂ ਮੇਰੇ ਮੁੰਡੇ ਕਹਿੰਦੇ ਮੇਰੇ ਪਾਲੀ ਦੀ ਪਾਪਾ ਕਿੱਥੇ ਆ ਨਾ ਵੀ ਮੈਂ ਤਾਂ ਟੱਪ ਗਿਆ ਮਹਿਲਾ ਚੌਕ ਕਹਿੰਦੇ ਛੇਤੀ ਆ ਜਾ ਪਿੱਡਾ ਕੰਮ-ਕਮ ਕਿੱਡੀ ਲੱਗੀਆਂ ਮੈਂ ਗੱਡੀ ਐਨੂੰ ਕਿਹਾ ਪੁੱਠੀ ਮੋੜ ਪਾਈ ਬੱਕਰੀਆਂ ਫੇਰ ਛੱਡਿਆਵਾਂਗੇ ਜਦ ਬਈ ਕੋਈ ਸਾਡਾ ਚਾਰਾ ਨਾ ਚੱਲਿਆ ਸਾਨੂੰ ਵਕਤ ਟਾਈਮ ਦਿੱਤਾ ਹੀ ਨਾ ਰੱਬ ਨੇ ਦਵਾਈ ਦੇਣ ਦਾ ਜ਼ਿੰਮੇਵਾਰ ਕਹਿੰਦੇ ਵੀ ਵਾਹਣ ਚੋ ਪੇਡਾ ਚੱਕੋ ਅਸੀਂ ਜੀ ਉਹ ਗੱਡੀ 'ਚੇ ਪੇਡਾ ਲੱਤਨੀਆ ਲੱਦ ਕੇ ਅਸੀਂ ਦੂਰ ਸਿੱਟੇ ਸੇਮ ਨਾਲੇ 'ਚ ਵੀ ਜਿੱਥੇ ਕੋਈ ਕੁੱਤਾ ਵਿੱਲਾ ਨਾ ਖਾਵੇ ਬਿਲਕੁਲ ਤੇ ਗਾਂਦੇ ਅੰਦਰ ਗੈਸ ਭਰ ਗਈ ਪੇਟਾ ਫੁੱਲ ਗਈਆਂ ਵੀ ਭਾਈ ਉਹ ਮਰ ਗਈਆਂ ਕੋਈ ਗੱਲ ਨਹੀਂ ਮੇਰੇ ਨਾਲ ਤਾਂ ਬਣ ਗਈ ਮੈਂ ਪ੍ਰਮਾਤਮਾ ਵੱਲੋਂ ਉਟੂਗਾ ਬੰਦੀ ਸੁਖ ਚਾਹੀਦੀ ਹੈ ਤਨ ਹੋਰ ਵੀ ਬਣ ਜੂ ਬੰਦਾ ਨਹੀਂ ਕਸੇ ਦਾ ਬਣਦਾ ਬਿਲਕੁਲ ਤੇਥੋਂ ਵਿਆਹ ਤੇ ਲੈ ਲੂ ਮੇਥੋਂ ਲੈ ਲੂ ਬਾਈ ਤੋਂ ਲੈ ਲੂ ਲੈ ਕੇ ਆਤੀ ਪਾਲੀ ਰੋਣ ਲੱਗ ਗਈ ਉਹਦੀ ਸੋਤੀ ਮੈਂ ਖੜੀ ਕਰਾਤੀ ਪੇਟਾਂ ਵਿੱਚ ਜੂਪੀ ਚੋਂ 15 ਧਾਰ ਹੱਕ ਲਿਆ ਲੈ ਕੇ ਮੈਂ ਮਾਲ ਚ ਸੜਤੀਆਂ ਕੋਈ ਹੂਲਾ ਫੱਕਿਆ ਪਿਆਰੀ ਦੇ ਵੀ ਪੈਸੇ ਦੇਊਂਗਾ ਪਾਣੀ ਕਰ ਹਰਦਾ ਹੁੰਦਾ ਜਿਹਦਾ ਨੁਕਸਾਨ ਹੋ ਗਿਆ ਤਾਂ ਹੋਰ ਵੀ ਲਊ ਹੋਰ ਵੀ ਲਊ ਤੇ ਪਾਣੀ ਦੇ ਮਾਰੇ ਨੂੰ ਪਾਣੀੇ ਉੱਤੂਗਾ ਬਿਲਕੁਲ ਜੀ ਜੇ ਹੁਣ ਅਸੀਂ ਛੋਟੀ ਛਿੱਟ ਕੇ ਬੈਜੀਏ ਸਾਡਾ ਕੰਮ ਨਹੀਂ ਚੱਲਦਾ ਮਿੱਠੂ ਬੈਠੇ ਆਪਾਂ ਦਾ ਨੇਤਨਮਾ ਤਵਾ ਚਾਰਵਾ ਪਊਗਾ ਜਿਹੜੇ ਮਰਜ਼ੀ ਲੋਟ ਚਾੜੀਏ ਚਾਹੇ ਲੱਖਾਂ ਰੁਪਏ ਸਾਡੇ ਸਿਰ ਹੋ ਜਾਣ ਅਸੀਂ ਹਰਦੇ ਨਹੀਂ ਪਿੱਛੇ ਹੌਲੀ ਹੌਲੀ ਲਾਹਾਂਗੇ ਜੇ ਸਾਡੇ ਘਰ ਵਿਕ ਜਾਣਾ ਕਿਉਂ ਸਾਨੂੰ ਸਵਾਦ ਹੈ ਮਾਲਚਾ ਹੁੰਦਾ ਬਣੇ ਰੁਪਈਆ ਨਾ ਮਣੇ ਹੋ ਸਾਡੀ ਮਰਜ਼ੀ ਸਾਡੀ ਸਰਕਾਰ ਦੀ ਹੱਤਵੰਦ ਕੇ ਬੇਨਤੀ ਹੈ ਤੇ ਸਾਡੀ ਪਾਵਲਕ ਮੇਰੇ ਭਰਾਵਾਂ ਨੇ ਜਿਹੜੇ ਵੀ ਜਿਹੜਾ ਮਦਦ ਕਰੂ ਉਹਦਾ ਵੀ ਭਲਾ ਜਿਹੜਾ ਮਦਦ ਨਹੀਂ ਕਰੂ ਉਹਦਾ ਵੀ ਵਧ ਕੇ ਭਲਾ ਧੰਨਵਾਦ ਸਾਰਿਆਂ ਦਾ ਸਤਿ ਸ੍ਰੀ ਅਕਾਲ ਜੀ ਬਾਹਰ ਵੀ ਲੋਕ ਸ਼ੇਅਰ ਕਰ ਦਿਓ ਜੰਗਲ ਬਾਈ ਯਾਰ ਤੂੰ ਬੋਲ ਪਾਈ ਕੀ ਕਹਨੇ ਇਹਦਾ ਕਹਣਾ ਬਈ ਕੋਈ ਹੋਗਾ ਗਰੀਬ ਮਾਲੂਕ ਤਰ੍ਹਾਂ ਬਹੁਤ ਜ਼ਿਆਦੇ ਬਹੁਤ ਜ਼ਿਆਦੇ ਹੋਗੀ ਜਾਂਦੀ ਜਿੰਨੇ ਆਪਣੇ ਬੱਕਰੀਆਂ ਪਾਈ ਨੇਗੇ ਸਾਰੇ ਗਊ ਰੱਖਣ 500 ਯੂਰੋ ਪਾਉਣਾਂਗਾ ਉਹ ਵੀ ਗੌਰ ਰੱਖਣਾ ਬੱਕਰਾ ਵੀ ਇਹ ਬੰਦੇ ਸਿਰਦਾ ਕਰੋ ਭਾਈ ਯਾਰੇ ਪਾਲੀ ਲੜ ਕੇ ਬਾਕੀ ਵਿਚਾਰਾ ਮੇਨਾ ਰਾਮੂ ਵੀ ਚਰਨੇ ਹੁਰੀ ਉਦੀ ਖੜੇ ਸਹੋ ਲੀਆ ਸਰਪੰਚ ਵੀ ਖੜਿਆ ਆਪਣੇ ਨਾਲ ਵੀਡੀਓ ਬਣਾਈ ਉਹਨੇ ਵੀ ਮੈਂ ਧੰਨਵਾਦ ਕਰਦਾ ਬਹੁਤ ਬੰਦਿਆਂ ਦੇ ਹੱਲੇ ਮੈਨੂੰ ਫੋਨ ਆਏ ਨੇ ਕਿਸੇ ਨੇ ਚਲੋ 2 ਰੁਪਏ ਦੇਣਗੇ ਉਹਨਾਂ ਦਾ ਭਲਾ ਬਟਾ ਦੁੱਖ ਆ ਪਸ਼ੂ ਮਰਨ ਦਾ ਬੰਦਾ ਹਾਂ ਜਾਂਦੀ ਫਿਰ ਦੁੱਖ ਸਾਰੇ ਨੂੰ ਆ ਇਹ ਸਾਰੇ ਨੇ ਮੇਰਾ ਦੁੱਖ ਵੰਡਾਇਆ ਭਾਈ ਇਹਦੇ ਵਿੱਚ ਪਈ ਪੈਸੇ ਵੀ ਨਹੀਂ ਮੈਨੂੰ ਧੰਨਵਾਦ ਜਿਹਨਾਂ ਨੇ ਫੋਨ ਕਰਕੇ ਦੁੱਖ ਵੰਡਾ ਲਿਆ ਇਹ ਮੈਨੂੰ ਦਿੱਤੇ ਹੋਏ ਵਾਅਦੇ ਹੋਗੇ ਜੀ ਇਹ ਬੱਕਰੀ ਦਾ ਵਿਚ ਹੈ ਕਿ ਮਿਆਣਾ ਤੋਂ ਇਹ ਅਰੇ ਬਾਲੀ ਦੋ ਪਏ ਬੰਦੇ ਨੇ ਠੀਕ ਆ ਜੀ ਧੰਨਵਾਦ ਜੀ ਸਾਸਤਰੀ ਕਾਲ ਕਰੋ ਧੰਨਵਾਦ ਬਾਕੀ ਸਾਰੇ ਚੈਨਲਾਂ ਦਾ ਧੰਨਵਾਦ ਜਿਹੜੇ ਛੋਟੀ ਜੀ ਬਾਜ ਤੇ ਮਨ ਕੇ ਚਲੋ ਹਰ ਇੱਕ ਗੱਲ ਬੱਕਰੀ ਪਾਲਣ ਧੰਦੇ ਨੂੰ ਇੰਨਾ ਕੋ ਉਪਰ ਚੱਕ ਲਿਆ ਤੁਹਾਡਾ ਬਹੁਤ ਵੱਡਾ ਧੰਨਵਾਦ ਹੈ ਇਹ ਬਹੁਤ ਵਧੀਆ ਕੀਤਾ ਅਤੇ ਇਹ ਨਾ ਸੋਚੋ ਵੀ ਇਹ ਮੰਡੀ ਲੋਂਗੋਵਾਲ ਦੀ ਹੈ ਇਹ ਮੰਡੀ ਉਹਨਾਂ ਦੀ ਹੈ ਇਹ ਮੰਡੀ ਆਪਣੀ ਹੈ ਸਾਰਿਆਂ ਦੀ ਜੇ ਆਪਾਂ ਮੰਡੀਆਂ ਕਾਮਯਾਬ ਰੱਖਾਂਗੇ ਤਾਂ ਬੱਕਰੀ ਪਾਲਣ ਨੇ ਕਹੇ ਜਾਂ ਕਿੱਤਾ ਹੈਗਾ ਜਿਹਦੇ ਵਿੱਚ ਬਹੁਤ ਪਰਸੈਂਟ ਲੋਕ ਰੋਟੀ ਲੱਗੇ ਹੋਏ ਨੇ ਠੀਕ ਹੈ ਕੁੱਲ ਗਰੀਬ ਜੀ ਸਾਰੇ ਕਿਸੇ ਦੀ ਕੋਈ ਵੱਟ ਵੀ ਨਾ ਕਰੋ ਸਾਰੇ ਬੱਕਰੀ ਪਾਲਣ ਕਿੱਥੇ ਦਾ ਸਾਥ ਦਿਓ ਸਾਰੇ ਚੈਨਲ ਵਾਲਿਆਂ ਦਾ ਸਾਥ ਦਿਓ ਜਿਹੜੇ ਬੱਕਰੀ ਪਾਲਣ ਨੂੰ ਪ੍ਰਮੋਟ ਕਰਦੇ ਠੀਕ ਹੈ ਤੁਸੀਂ ਕਦੇ ਦੇਖਿਆ ਇਹਨਾਂ ਨੂੰ ਆਪਾਂ ਕੀ ਦਿੰਨੇ ਆ ਵਿਚਾਰਿਆਂ ਨੂੰ ਕਦੇ ਵੀ ਇਹ ਤੁਹਾਡੀ ਇੱਕ ਇੱਕ ਬੱਕਰੀ ਦੀ ਵੀਡੀਓ ਲੈਟਾ ਅਮਰੀਕਾ ਤੱਕ ਭਜਾਉਂਦੇ ਆ ਸਾਰੇ ਕਿਤੇ ਭਜਾਉਂਦੇ ਆ ਸਭ ਤੋਂ ਵੱਡਾ ਸਹਿਯੋਗ ਮੇਰੇ ਹਿਸਾਬ ਨਾਲ ਤੁਹਾਡੇ ਚੈਨਲ ਟੀਮ ਦਾ ਜਿਹੜਾ ਬੱਕਰੀ ਪਾਲਣ ਕਿੱਤੇ ਨੂੰ ਜਿ ਅੱਗੇ ਲੈ ਤਾ ਵੀਰ ਜੀ ਅੱਜ ਇਹਨਾਂ ਦੀ ਬਦੌਲਤਾਂ ਸੀ ਚੈਨਲ ਵਾਲਿਆਂ ਦੀ ਬਦੌਲਤ ਮੈਂ ਦੋ ਗੱਲਾਂ ਹੋਰ ਕਹਿਣੀ ਆ ਚਾਹੁੰਦਾ ਥੋਡੀ ਬੱਕਰੀ ਦੀ ਕੋਈ ਪੁੱਛਣੀ ਸੀ ਅੱਜ ਤੋਂ 10 ਸਾਲ ਪਹਿਲਾਂ ਕੋਈ ਚਟਕਈਆਂ ਦੇ ਮਾਲ ਮੁੱਲੇ ਵਿਖਦਾ ਸੀ ਜਿਹੜੀ ਅੱਜ ਕੀਮਤ ਦੇ ਰਾਹੀਂ ਬੱਕਰੀ ਬਾਗੀ ਵਾਰਲੇ ਮੁਲਖਾਂ 'ਚ ਕੋਈ ਲੱਖ ਦੀ ਵਿਕਦੀ ਕੋਈ 2 ਲੱਖ ਦੀ ਵਿਕਦੀ ਕੋਈ 1.5 ਲੱਖ ਦੀ ਵਿੱਜੀ ਚੰਗੇ ਪਸ਼ੂ ਦੀ ਕਦਰ ਹੈ ਮਾੜੇ ਤਾਂ ਹੁਣ ਕੋਣ ਪੁੱਛੂ ਜੇ ਕੋਈ ਚੰਗਾ ਪਾਲੂ ਤਾਂ ਚੰਗੇ ਦੀ ਕਦਰ ਹੈ ਚੰਗੇ ਦੀ ਕਦਰ ਪਵਾਤੀ ਇਹਨਾਂ ਨਿਸਾਨਾ ਨੇ ਜਿਹੜੇ ਵੀਡੀਓ ਬਣਾਉਂਦੇ ਨੇ ਬਾਕੀ ਮਾਇਰ ਮਿੱਠੂ ਮਾਰੇ ਆ ਚੰਗੇ ਆ ਸਦਾ ਲਈ ਪਵਲਕਦੇ ਗਰਾਂ ਅਸੀਂ ਨਾਲ ਖੜੇ ਆ ਗਾਂ ਘੜਦੇ ਨੇ ਕਾਲਾ ਗੱਡੀ ਜਨੇ ਨਾਲ ਨਹੀਂ ਆ ਕੇ ਹੋ ਗਈਆਂ ਨਾਲਾਂ ਨੇ ਗੱਡੀ ਸੰਗ ਜਾ ਪਰ ਆਪਾਂ ਮੋੜ ਕੇ ਗਾਲ ਨਹੀਂ ਦੇਣੀ ਪਗਲਕ ਨੂੰ ਸਾਨੂੰ ਜਿੰਨੇ ਮਰਜ਼ੀ ਗਾਲਾਂ ਦੇਓ ਅਸੀਂ ਤੁਹਾਡੀਆਂ ਗਾਲਾਂ ਖਾਣ ਦੇ ਤਾਵੇਦਾਰਾਂ ਕਿੱਧਰ ਨਾਲ ਗਾਲਾਂ ਚੱਲਾਂਗੇ ਜੀ ਸਿਰ ਮੱਥੇ ਤੁਹਾਡੀਆਂ ਗਾਲਾਂ ਤੁਹਾਡੀਆਂ ਗਾਲਾਂ ਸਾਨੂੰ ਕਿਉਂ ਦਿੰਦੇ ਨਾਲਾਂ ਨੇ ਬਾਈ ਕੋਈ ਦੁੱਖ ਨਹੀਂ ਤੁਹਾਡੀਆਂ ਗਾਲਾਂ ਦਾ ਸਾਡੇ ਭਰਾਓ ਤੁਸੀਂ ਵੀ ਜਿੰਨੀ ਕ ਮਦਦ ਹੁੰਦੀ ਹੈ ਕਰਿਓ ਬਾਈ ਬੱਬ ਬੱਦ ਤਾਂ ਬੱਦ ਹੱਥ ਬੰਨ ਕੇ ਬੇਨਤੀ ਹੈ ਸਾਨੂੰ ਸਾਰੇ ਪੰਜਾਬ ਨੂੰ ਜੇ ਸਾਡਾ ਮਾੜਾ ਮੋਟਾ ਨੁਕਸਾਨ ਹੁੰਦਾ ਅਸੀਂ ਤੁਹਾਨੂੰ ਕਹਿੰਦੇ ਨਹੀਂ ਕਿ ਦੋ ਵਾਰਾ ਸਿਰੋਂ ਉੱਤੋਂ ਵੀ ਪਾਣੀ ਲੰਘ ਕੇ ਤਾਂ ਅਸੀਂ ਵੀਡੀਓ ਦੁਬਾਰਾ ਦੁਬਾਰਾ ਇਹਨਾਂ ਬਾਈਆਂ ਦੇ ਚੈਨਲਾਂ ਤੇ ਪਾਈ ਜਾਂਦੇ ਆ ਸ਼ੇਅਰ ਕਰਾਈ ਜਾਂਦੇ ਆ ਕਿ ਕਿਸੇ ਦੇ ਵਿੱਚ ਵੀ ਰੱਬ ਵਸੂਗਾ ਇੱਕ ਥੈਲਾ ਫੀਡ ਦਾ ਭਾਈ ਮੇਰੇ ਵੱਲੋਂ ਉਹ ਵੀ ਲੈ ਜੀ ਧੰਨਵਾਦ ਠੀਕ ਹੈ ਜੀ ਓਕੇ ਭਾਈ ਓਕੇ ਠੀਕ ਹੈ